ਜਿੱਤੂੰਗਾ। ਜੇਕਰ ਐਤਕੀ ਮੈਂ ਨਹੀਂ ਜਿੱਤਿਆ ਤਾਂ ਅਗਲੀ ਵਾਰ ਮੈਂ ਇਲੈਕਸ਼ਨ ਨਹੀਂ ਕਦੇ ਨਹੀਂ ਲੜੂੰਗਾ ਬਸ। ਫਿਰ ਮੈਂ ਰਾਜਨੀਤੀ ਸਾਰੀ ਛੱਡ ਦੇਣੀ ਹੈ, ਕਿਉਂਕਿ ਲਾਸਟ ਵਾਰੀ ਆ, ਇਸ ਤੋਂ ਬਾਅਦ ਮੈਂ ਕਦੀ ਜ਼ਿੰਦਗੀ 'ਚ ਇਲੈਕਸ਼ਨ ਨਹੀਂ ਲੜੂੰਗਾ। ਤੇ ਹੁਣ ਮੇਰੇ ਸਾਢੇ ਤਿੰਨ ਤੱਕ ਚਾਰ ਲੱਖ ਰੁਪਏ ਕਰਜ਼ਾ ਹੋ ਗਿਆ ਵਾ। ਇਸ ਕਰਕੇ ਯਾਰ ਹੁਣ ਮੈਨੂੰ ਆਪਣੇ ਬੱਚਿਆਂ ਤਰਸ ਆਉਂਦਾ ਪਿਆ ਵੀ ਮੈਂ ਮੇਰੇ ਬੱਚੇ ਆ ਦੇਖੋ।
ਫੇਰ ਰੋ ਪਿਆ ਨੀਟੂ ਸ਼ਟਰਾਂਵਾਲਾ, ਆਖ ਦਿੱਤੀ ਇਹ ਵੱਡੀ ਗੱਲ, ਕਿਹਾ ਜੇ ਮੈਂ ਇਸ ਵਾਰ ਨਹੀਂ ਜਿੱਤਿਆ ਤਾਂ ਮੈਂ ਕਦੇ ਚੋਣ ਨਹੀਂ ਲੜਾਂਗਾ, ਫਿਰ ਮੈਂ ਰਾਜਨੀਤੀ ਸਾਰੀ ਛੱਡ ਦੇਣੀ ਹੈ। ਇਹ ਲਾਸਟ ਵਾਰੀ ਹੈ ਤੇ ਇਸ ਤੋਂ ਬਾਅਦ ਮੈਂ ਜ਼ਿੰਦਗੀ 'ਚ ਕਦੇ ਵੀ ਇਲੈਕਸ਼ਨ ਨਹੀਂ ਲੜਾਂਗਾ। ਨਾਲ ਹੀ ਇਹ ਚੋਣ ਕਰਕੇ ਮੇਰੇ ਤੇ ਚਾਰ ਲੱਖ ਦਾ ਕਰਜ਼ਾ ਹੋ ਗਿਆ। ਅੱਗੋਂ ਦੇਖੋ ਨੀਟੂ ਸ਼ਟਰਾਂ ਵਾਲੇ ਨੇ ਹੋਰ ਕੁਝ ਕੀ ਕਿਹਾ।
ਨੀਟੂ ਜੀ, ਤਿੰਨ ਸੌ ਅੱਸੀ ਦੇ ਕਰੀਬ ਵੋਟਾਂ ਪਈਆਂ ਨੇ ਤੁਹਾਨੂੰ, ਕਾਫੀ ਪਿੱਛੇ ਚੱਲ ਰਹੇ ਹੋ ਤੁਸੀਂ, ਕਿਵੇਂ ਦਾ ਦੇਖਣਾ?
ਸਰ, ਇਹ ਤਾਂ ਆਪਾਂ ਦੇਖਣ ਆਏ ਆ, ਪਰ ਇਹ ਹੈ ਕਿ ਦੇਖੋ ਜਿੰਨੀਆਂ ਵੋਟਾਂ ਪਾਈਆਂ ਵਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਪਹਿਲਾਂ ਰੱਬ ਦਾ ਨਾਮ ਲੈ ਲਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦਾ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ।
ਜੇਬੜੀ ਨੀਚੇ ਰੱਖੀ।
ਜੈਕਾਰਾ ਮਾਂ ਚਿੰਤਪੁਰਨੀ ਦਾ, ਸਭ ਮਾਤਾ ਚਿੰਤਪੁਰਨੀ ਦੀ ਕਿਰਪਾ ਵਾ। ਤੇ ਅੱਜ ਆਪਾਂ ਅੱਜ ਆਪਾਂ ਜਿਹੜੀ ਵੋਟ ਵਾ ਨਾ, ਇਹ ਹੱਕ ਸੱਚ ਦੀ ਵੋਟ ਆ। ਅਗਲੀ ਵਾਰ ਪੰਤਾਲੀ ਸੌ ਨੜਿਨਵੇਂ ਪਈ ਸੀਗੀ ਤੇ ਮੈਨੂੰ ਲੋਕਾਂ ਨੇ ਕਿਹਾ ਵਾ ਕਿ ਤੂੰ ਜਿੱਤੂੰਗਾ ਤੇ ਤੂੰ ਜਿੱਤੂੰਗਾ। ਜੇਕਰ ਐਤਕੀ ਮੈਂ ਨਹੀਂ ਜਿੱਤਿਆ ਤਾਂ ਅਗਲੀ ਵਾਰ ਮੈਂ ਇਲੈਕਸ਼ਨ ਨਹੀਂ ਕਦੇ ਨਹੀਂ ਲੜੂੰਗਾ ਬਸ। ਉਸ ਤੋਂ ਬਾਅਦ ਮੇਰੀ ਫਿਲਮਾਂ ਚੱਲ ਰਹੀਆਂ, ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਆ, ਨੌ ਫਿਲਮਾਂ ਮੇਰੀਆਂ ਹੋਰ ਚੱਲਦੀਆਂ ਪਈਆਂ। ਫਿਰ ਮੈਂ ਰਾਜਨੀਤੀ ਸਾਰੀ ਛੱਡ ਦੇਣੀ ਹੈ, ਕਿਉਂਕਿ ਲਾਸਟ ਵਾਰੀ ਆ, ਇਸ ਤੋਂ ਬਾਅਦ ਮੈਂ ਕਦੀ ਜ਼ਿੰਦਗੀ 'ਚ ਇਲੈਕਸ਼ਨ ਨਹੀਂ ਲੜੂੰਗਾ।
ਪਹਿਲਾਂ ਵੀ ਤੁਸੀਂ ਇਹੀ ਕਿਹਾ ਸੀ ਮੈਂ ਰਾਜਨੀਤੀ ਛੱਡ ਦੇਣੀ ਹੈ।
ਨਹੀਂ, ਪਹਿਲੋਂ ਪਹਿਲਾਂ ਮੈਂ ਕਿਹਾ ਸੀ, ਲੋਕਾਂ ਨੇ ਮੈਨੂੰ ਸਪੋਰਟ ਕਰ ਦਿੱਤੀ ਸੀ ਤੇ ਹੁਣ ਮੇਰੇ ਸਾਢੇ ਤਿੰਨ ਤੱਕ ਚਾਰ ਲੱਖ ਰੁਪਏ ਕਰਜ਼ਾ ਹੋ ਗਿਆ ਵਾ। ਇਸ ਕਰਕੇ ਯਾਰ ਹੁਣ ਮੈਨੂੰ ਆਪਣੇ ਬੱਚਿਆਂ ਤਰਸ ਆਉਂਦਾ ਪਿਆ ਵੀ ਮੈਂ ਆਪਣੇ ਬੱਚੇ ਆ ਦੇਖੋ ਇਹ ਕੰਪੀ ਦਾ ਮੋਟਰਸਾਈਕਲ ਕਿੱਦਾਂ ਦਾ ਵਾ। ਆ ਦੇਖੋ ਮੋਟਰਸਾਈਕਲ ਦੇ, ਆ ਦੇਖੋ ਮੋਟਰਸਾਈਕਲ
ਯਾਰ ਮੂੰਹ ਹੀ ਨਹੀਂ ਦਿਖਣ ਦਿਆ, ਮਾਈਕ ਨੀਚੇ ਨਹੀਂ।
ਥੱਲੇ ਕਰ ਲਓ ਥੋੜਾ ਜਿਹਾ।
ਮੋਟਰਸਾਈਕਲ ਦੇ ਲਓ ਵੀ।
ਸੋ ਦੇਖ ਸਕਦੇ ਹੋ ਹਾਲਾਤ ਜੀ ਕਿਹੋ ਜਿਹੇ ਬਣੇ ਹੋਏ ਆ ਇਸ ਵਕਤ ਨੀਟੂ ਸ਼ਟਰਾਂ ਵਾਲੇ ਦੇ।
ਨੀਟੂ ਜੀ, ਚੰਨੀ ਸਾਹਿਬ ਨਾਲ ਬੈਠੇ ਸੀ, ਕੀ ਗੱਲਬਾਤ ਹੋਈ ਉਹਨਾਂ ਨਾਲ?
ਦੇਖੋ ਵੋਟਾਂ ਹੋ ਗਈਆਂ ਸੀ ਸ਼ਾਮੀ, ਰਾਤੀ ਸਾਢੇ ਗਿਆਰਾਂ ਵਜੇ ਫੋਨ ਆਇਆ, ਭਾਜੀ ਕਹਿੰਦੇ ਵੀ ਕਿੱਦਾਂ? ਮੈਂ ਕਿਹਾ ਹਾਂਜੀ ਸਰ ਬਹੁਤ ਵਧੀਆ। ਵੀ ਕਹਿੰਦੇ ਕੌਣ ਅੱਗੇ ਜਾਊਗਾ? ਮੈਂ ਕਿਹਾ ਅੱਗੇ ਤੇ ਮੈਂ ਹੀ ਜਾਊਂਗਾ।
ਹੂੰ ਪਰ ਇਸ ਟਾਈਮ ਚੰਨੀ ਸਾਹਿਬ ਅੱਗੇ ਜਾ ਰਹੇ।
ਚੰਨੀ ਚੰਨੀ ਸਾਹਿਬ ਜਿੱਤ ਰਹੇ ਨੇ, ਚੰਨੀ ਸਾਹਿਬ ਜਿੱਤ ਰਹੇ ਨੇ।
ਕਹਿੰਦੇ ਵੀ ਮੈਨੂੰ ਡਰ ਵੀ
ਇਸ ਸਭ ਇਸ ਵਕਤ ਤਾਂ ਚਰਨਜੀਤ ਸਿੰਘ ਚੰਨੀ ਹੋਰੀ ਅੱਗੇ ਜਾ ਰਹੇ ਨੇ।
ਨਹੀਂ, ਉਹਨਾਂ ਨੇ ਮੈਨੂੰ ਖੁਦ ਕਿਹਾ ਸੀਗਾ ਵੀ ਮੈਨੂੰ ਡਰ ਵੀ ਤੇਰਾ ਸੀਗਾ
ਹਾਂ।
ਅੱਛਾ,
ਵੀ ਪੰਜਾਬ ਦੇ ਵਿੱਚ ਇੱਕ ਬੰਦਾ ਵਾ ਜਿਹੜਾ ਇਮਾਨਦਾਰ ਬੰਦਾ ਵਾ ਤੇ ਤੇ ਜਿਹੜਾ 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 ਵੋਟਾਂ ਲੈ ਕੇ ਜਾਊਂਗਾ।
ਤੇ ਤੁਸੀਂ ਡਰ ਕੱਢਤਾ।
ਤੇ ਜਿਹੜਾ ਵੀ ਫਿਲਮਾਂ ਦੇ ਵਿੱਚ ਵੀ ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਆਈ ਆ ਜਿਹਦੀ, ਹੋਰ ਵੀ ਨੌ ਫਿਲਮਾਂ ਜਿਹੜੀ ਜਿਹਦੀਆਂ ਆ ਰਹੀਆਂ ਬੰਦੇ ਦੀਆਂ। ਮੇਰੀ ਵਾਈਫ ਵੀ ਫਿਲਮ ਦੇ ਵਿੱਚ ਇੱਕ ਆਪਾਂ ਰੋਲ ਕਰ ਰਹੇ ਹਾਂ ਜੀ।
ਰਿਸ਼ਭ ਕੈਮਰਾ ਉੱਪਰ।
ਸਾਡੀ ਵੱਡਾ ਵੱਡੀ ਲੀਡ ਤੇ ਵੱਡੀਆਂ ਫਿਲਮਾਂ ਸਾਡੀਆਂ ਵਾ, ਵੱਡੇ ਪਰਦੇ ਵਾਲੀਆਂ ਫਿਲਮਾਂ ਵਾ, ਔਰ ਉਹਨਾਂ ਸਾਰਿਆਂ ਵਿੱਚ ਆਪਾਂ ਜਾ ਰਹੇ ਹਾਂ ਜੀ। ਤੇ ਹੁਣ ਆਪਾਂ ਅੰਦਰ ਜਾ ਕੇ ਗਿਣਤੀ ਕਰਕੇ ਦੇਖਦੇ ਆ, ਫਿਰ ਉਸ ਤੋਂ ਬਾਅਦ। ਔਰ ਇੱਕ ਆਪਾਂ ਸੰਵਿਧਾਨ ਨੂੰ ਬਚਾਉਣ ਵਾਸਤੇ ਖੜੇ ਸੀਗੇ। ਜੇ ਅੱਜ ਦੇਖੋ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਜਿੱਤੂਗਾ, ਜੇਕਰ ਐਤਕੀ ਮੈਂ ਨਹੀਂ ਜਿੱਤਿਆ ਤਾਂ ਅਗਲੀ ਵਾਰ ਮੈਂ ਇਲੈਕਸ਼ਨ ਨਹੀਂ ਕਦੇ ਨਹੀਂ ਲੜੂੰਗਾ ਬਸ।
ਫਿਰ ਮੈਂ ਰਾਜਨੀਤੀ ਸਾਰੀ ਛੱਡ ਦੇਣੀ ਹੈ, ਕਿਉਂਕਿ ਲਾਸਟ ਵਾਰੀ ਆ। ਇਸ ਤੋਂ ਬਾਅਦ ਮੈਂ ਕਦੀ ਜ਼ਿੰਦਗੀ 'ਚ ਇਲੈਕਸ਼ਨ ਨਹੀਂ ਲੜੂੰਗਾ। ਤੇ ਹੁਣ ਮੇਰੇ ਸਾਢੇ ਤਿੰਨ ਤਾਂ ਚਾਰ ਲੱਖ ਰੁਪਏ ਕਰਜ਼ਾ ਹੋ ਗਿਆ ਵਾ। ਇਸ ਕਰਕੇ ਯਾਰ ਹੁਣ ਮੈਨੂੰ ਆਪਣੇ ਬੱਚਿਆਂ ਤਰਸ ਆਉਂਦਾ ਪਿਆ ਵੀ ਮੈਂ ਮੇਰੇ ਬੱਚੇ ਆ ਦੇਖੋ।
ਫੇਰ ਰੋ ਪਿਆ ਨੀਟੂ ਸ਼ਟਰਾਂਵਾਲਾ, ਆਖ ਦਿੱਤੀ ਇਹ ਵੱਡੀ ਗੱਲ, ਕਿਹਾ ਜੇ ਮੈਂ ਇਸ ਵਾਰ ਨਹੀਂ ਜਿੱਤਿਆ ਤਾਂ ਮੈਂ ਕਦੇ ਚੋਣ ਨਹੀਂ ਲੜਾਂਗਾ, ਫਿਰ ਮੈਂ ਰਾਜਨੀਤੀ ਸਾਰੀ ਛੱਡ ਦੇਣੀ ਹੈ। ਇਹ ਲਾਸਟ ਵਾਰੀ ਹੈ ਤੇ ਇਸ ਤੋਂ ਬਾਅਦ ਮੈਂ ਜ਼ਿੰਦਗੀ 'ਚ ਕਦੇ ਵੀ ਇਲੈਕਸ਼ਨ ਨਹੀਂ ਲੜਾਂਗਾ। ਨਾਲ ਹੀ ਇਹ ਚੋਣ ਕਰਕੇ ਮੇਰੇ ਤੇ ਚਾਰ ਲੱਖ ਦਾ ਕਰਜ਼ਾ ਹੋ ਗਿਆ। ਅੱਗੋਂ ਦੇਖੋ ਨੀਟੂ ਸ਼ਟਰਾਂ ਵਾਲੇ ਨੇ ਹੋਰ ਕੁਝ ਕੀ ਕਿਹਾ।
ਨੀਟੂ ਜੀ, ਤਿੰਨ ਸੌ ਅੱਸੀ ਦੇ ਕਰੀਬ ਵੋਟਾਂ ਪਈਆਂ ਨੇ ਤੁਹਾਨੂੰ, ਕਾਫੀ ਪਿੱਛੇ ਚੱਲ ਰਹੇ ਹੋ ਤੁਸੀਂ, ਕਿਵੇਂ ਦਾ ਦੇਖਣਾ?
ਸਰ, ਇਹ ਤਾਂ ਆਪਾਂ ਦੇਖਣ ਆਏ ਆ, ਪਰ ਇਹ ਹੈ ਕਿ ਦੇਖੋ ਜਿੰਨੀਆਂ ਵੋਟਾਂ ਪਾਈਆਂ ਵਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਪਹਿਲਾਂ ਰੱਬ ਦਾ ਨਾਮ ਲੈ ਲਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਤੋਂ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਸਭ ਮਾਤਾ ਚਿੰਤਪੁਰਨੀ ਦੀ ਕਿਰਪਾ ਵਾ। ਤੇ ਅੱਜ ਆਪਾਂ ਅੱਜ ਆਪਾਂ ਜਿਹੜੀ ਵੋਟ ਵਾ ਨਾ, ਇਹ ਹੱਕ ਸੱਚ ਦੀ ਵੋਟ ਆ। ਅਗਲੀ ਵਾਰ ਪੰਤਾਲੀ ਸੌ ਨੜਿਨਵੇਂ ਪਈ ਸੀਗੀ ਤੇ ਮੈਨੂੰ ਲੋਕਾਂ ਨੇ ਕਿਹਾ ਵਾ ਕਿ ਤੂੰ ਜਿੱਤੂਗਾ ਤੇ ਤੂੰ ਜਿੱਤੂਗਾ। ਜੇਕਰ ਐਤਕੀ ਮੈਂ ਨਹੀਂ ਜਿੱਤਿਆ ਤਾਂ ਅਗਲੀ ਵਾਰ ਮੈਂ ਇਲੈਕਸ਼ਨ ਨਹੀਂ ਕਦੇ ਨਹੀਂ ਲੜੂੰਗਾ ਬਸ। ਉਸ ਤੋਂ ਬਾਅਦ ਮੇਰੀ ਫਿਲਮਾਂ ਚੱਲ ਰਹੀਆਂ, ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਆ, ਨੌ ਫਿਲਮਾਂ ਮੇਰੀਆਂ ਹੋਰ ਚੱਲਦੀਆਂ ਪਈਆਂ। ਫਿਰ ਮੈਂ ਰਾਜਨੀਤੀ ਸਾਰੀ ਛੱਡ ਦੇਣੀ ਹੈ, ਕਿਉਂਕਿ ਲਾਸਟ ਵਾਰੀ ਆ। ਇਸ ਤੋਂ ਬਾਅਦ ਮੈਂ ਕਦੀ ਜ਼ਿੰਦਗੀ 'ਚ ਇਲੈਕਸ਼ਨ ਨਹੀਂ ਲੜੂੰਗਾ।
ਪਹਿਲਾਂ ਵੀ ਤੁਸੀਂ ਇਹੀ ਕਿਹਾ ਸੀ ਮੈਂ ਰਾਜਨੀਤੀ ਛੱਡ ਦੇਣੀ ਹੈ।
ਨਹੀਂ, ਪਹਿਲੋਂ ਪਹਿਲਾਂ ਮੈਂ ਕਿਹਾ ਸੀ, ਲੋਕਾਂ ਨੇ ਮੈਨੂੰ ਸਪੋਰਟ ਕਰ ਦਿੱਤੀ ਸੀ ਤੇ ਹੁਣ ਮੇਰੇ ਸਾਢੇ ਤਿੰਨ ਤਾਂ ਚਾਰ ਲੱਖ ਰੁਪਏ ਕਰਜ਼ਾ ਹੋ ਗਿਆ ਵਾ। ਇਸ ਕਰਕੇ ਯਾਰ ਹੁਣ ਮੈਨੂੰ ਆਪਣੇ ਬੱਚਿਆਂ ਤਰਸ ਆਉਂਦਾ ਪਿਆ ਵੀ ਮੈਂ ਮੇਰੇ ਬੱਚੇ ਆ ਦੇਖੋ ਇਹ ਕੰਪਨੀ ਦਾ ਮੋਟਰਸਾਈਕਲ ਕਿੱਦਾਂ ਦਾ ਵਾ। ਆ ਦੇਖੋ ਮੋਟਰਸਾਈਕਲ ਦੇ ਥੱਲੇ ਕਰ ਖੜਾ ਮੋਟਰਸਾਈਕਲ ਦੇ ਲਓ ਵੀ।
ਮੂੰਹ ਹੀ ਨਹੀਂ ਦਿਖਣ ਦਿਆ, ਮਾਈਕ ਨੀਚੇ।
ਦੇਖ ਸਕਦੇ ਹੋ ਹਾਲਾਤ ਜੀ ਕਿਹੋ ਜਿਹੇ ਬਣੇ ਹੋਏ।
ਜਿਹੜੀ ਚੰਨੀ ਸਾਹਿਬ ਨਾਲ ਬੈਠੇ ਸੀ, ਕੀ ਗੱਲਬਾਤ ਹੋਈ ਉਹਨਾਂ ਨਾਲ?
ਦੇਖੋ, ਵੋਟਾਂ ਹੋ ਗਈਆਂ ਸੀ ਸ਼ਾਮੀ, ਰਾਤੀ ਸਾਢੇ ਗਿਆਰਾਂ ਵਜੇ ਫੋਨ ਆਇਆ, ਭਾਜੀ ਕਹਿੰਦੇ ਵੀ ਕਿੱਦਾਂ? ਮੈਂ ਕਿਹਾ ਹਾਂਜੀ ਸਰ, ਬਹੁਤ ਵਧੀਆ। ਵੀ ਕਹਿੰਦੇ ਕੌਣ ਅੱਗੇ ਜਾਊਗਾ? ਮੈਂ ਕਿਹਾ ਅੱਗੇ ਤੇ ਮੈਂ ਹੀ ਜਾਊਂਗਾ।
ਚੰਨੀ ਚੰਨੀ ਸਾਹਿਬ ਜਿੱਤ ਰਹੇ ਨੇ, ਚੰਨੀ ਸਾਹਿਬ ਜਿੱਤ ਰਹੇ।
ਕਹਿੰਦੇ ਵੀ ਮੈਨੂੰ ਡਰ ਵੀ
ਇਸ ਵਕਤ ਤਾਂ ਚਰਨਜੀਤ ਸਿੰਘ ਚੰਨੀ ਹੋਰੀ ਅੱਗੇ ਜਾ ਰਹੇ ਨੇ।
ਨਹੀਂ, ਉਹਨਾਂ ਨੇ ਮੈਨੂੰ ਖੁਦ ਕਿਹਾ ਸੀਗਾ ਵੀ ਮੈਨੂੰ ਡਰ ਵੀ ਤੇਰਾ ਸੀਗਾ ਵੀ ਪੰਜਾਬ ਦੇ ਵਿੱਚ ਇੱਕ ਬੰਦਾ ਵਾ ਜਿਹੜਾ ਇਮਾਨਦਾਰ ਬੰਦਾ ਵਾ ਤੇ ਤੇ ਜਿਹੜਾ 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 ਵੋਟਾਂ ਲੈ ਕੇ ਜਾਊਂਗਾ।
ਡਰ ਕੱਢਤਾ।
ਤੇ ਜਿਹੜਾ ਵੀ ਫਿਲਮਾਂ ਦੇ ਵਿੱਚ ਵੀ ਨੀਮਾ ਸੱਸ ਕੁੱਟਣੀ ਪਾਰਟ ਟੂ ਫਿਲਮ ਆਈ ਆ ਜਿਹਦੀ, ਹੋਰ ਵੀ ਨੌ ਫਿਲਮਾਂ ਜਿਹੜੀ ਜਿਹਦੀਆਂ ਆ ਰਹੀਆਂ ਬੰਦੇ ਦੀਆਂ। ਮੇਰੀ ਵਾਈਫ ਵੀ ਫਿਲਮ ਦੇ ਵਿੱਚ ਇੱਕ ਆਪਾਂ ਰੋਲ ਕਰ ਰਹੇ ਹਾਂ ਜੀ। ਸਾਡੀ ਵੱਡਾ ਵੱਡੀ ਲੀਡ ਤੇ ਵੱਡੀਆਂ ਫਿਲਮਾਂ ਸਾਡੀਆਂ ਵਾ, ਵੱਡੇ ਪਰਦੇ ਵਾਲੀਆਂ ਫਿਲਮਾਂ ਵਾ, ਉਹਨਾਂ ਸਾਰਿਆਂ ਵਿੱਚ ਆਪਾਂ ਜਾ ਰਹੇ ਹਾਂ ਜੀ। ਤੇ ਹੁਣ ਆਪਾਂ ਅੰਦਰ ਜਾ ਕੇ ਗਿਣਤੀ ਕਰਕੇ ਦੇਖਦੇ ਆ, ਫਿਰ ਉਸ ਤੋਂ ਬਾਅਦ। ਪਰ ਇੱਕ ਆਪਾਂ ਸੰਵਿਧਾਨ ਨੂੰ ਬਚਾਉਣ ਵਾਸਤੇ ਖੜੇ ਸੀਗੇ। ਜੇ ਅੱਜ ਦੇਖੋ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਜੀ।